ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਬਣੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕਰਨ ਤੋਂ ਬਾਅਦ ਵਾਹਿਗੁਰੂ ਜੀ ਦਾ ਅਸ਼ੀਰਵਾਦ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਸੰਭਾਲਿਆ ਗਿਆ ਹੈ। ਅਹੁਦਾ ਸੰਭਾਲਣ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਤਿਗੁਰੂ ਜੀ ਮਿਹਰ ਕਰਨਗੇ, ਜਿਹੜੀ ਸੇਵਾ ਬਖਸ਼ੀ ਗਈ ਹੈ ਉਹ ਤਨਦੇਹੀ ਦੇ ਨਾਲ ਨਿਭਾਉਣਗੇ ਅਤੇ ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ। ਦੱਸ ਦਈਏ ਕਿ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਇਲਾਵਾ ਉਹਨਾਂ ਨੂੰ ਹੈੱਡ ਗ੍ਰੰਥੀ ਦਾ ਵੀ ਚਾਰਜ ਸੌਂਪਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਉਹ ਦੋਵੇਂ ਜ਼ਿੰਮੇਵਾਰੀਆਂ ਦੀ ਸੇਵਾਵਾਂ ਨੂੰ ਸੰਗਤ ਦੇ ਅਸ਼ੀਰਵਾਦ ਦੇ ਨਾਲ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਨਿਭਾਉਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਸਾਹਿਬ ਕਿਰਪਾ ਕਰਨਗੇ ਅਤੇ ਸਾਰੇ ਕੰਮ ਠੀਕ ਹੋਣਗੇ।
ਦੀ ਬਖਸ਼ੀ ਗਈ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰਾਨਾ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਰੁੱਠ ਕੇ ਆਪਣੇ ਪਾਵਨ ਦਰਬਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਜੋ ਮੁੱਖ ਸੇਵਾਦਾਰ ਦੀ ਸੇਵਾ ਹੈ, ਉਹ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਸਤਿਗੁਰੂ ਜੀ ਮਿਹਰ ਕਰਨ, ਚੜ੍ਹਦੀ ਕਲਾ ਦੇ ਵਿੱਚ ਆਪਣੇ ਪਾਵਨ ਦਰ ਘਰ ਦੀ ਪੰਥ ਦੀ ਸੇਵਾ ਜਿਹੜੀ ਉਹਨਾਂ ਨੇ ਬਖਸ਼ਿਸ਼ ਕੀਤੀ ਹੈ, ਉਹ ਚੜ੍ਹਦੀ ਕਲਾ ਦੀ ਸੇਵਾ ਲੈਣ।
ਤੁਹਾਨੂੰ ਹੈੱਡ ਗ੍ਰੰਥੀ ਦਾ ਵੀ ਚਾਰਜ ਨਾਲ ਦਿੱਤਾ ਗਿਆ ਹੈ, ਤਾਂ ਦੋ ਦੋ ਜ਼ਿੰਮੇਵਾਰੀਆਂ ਹੈਗੀਆਂ ਨੇ। ਜਥੇਦਾਰ ਜੀ, ਕਿਵੇਂ ਤੁਸੀਂ ਇਸ ਨੂੰ ਸੰਭਾਲੋਗੇ?
ਸਤਿਗੁਰੂ ਜੀ ਮਿਹਰ ਕਰਨਗੇ, ਗੁਰੂ ਹਰਗੋਬਿੰਦ ਸਾਹਿਬ ਤਾਂ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਔਰ ਸੇਵਾ ਜਿਹੜੀ ਹੈ ਉਹ ਸੰਗਤ ਦੀ ਅਸੀਸ ਨਾਲ, ਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਏਗੀ।
ਜਥੇਦਾਰ ਜੀ, ਜੇਕਰ ਅਸੀਂ ਸ੍ਰੀ ਕੇਸਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਉਹ ਵੀ ਇੱਕ ਬਹੁਤ ਵੱਡਾ ਤਖਤ ਹੈਗਾ। ਪੰਜੇ ਤਖਤ ਬਹੁਤ ਵੱਡੇ ਨੇ, ਪਰ ਜ਼ਿੰਮੇਵਾਰੀ ਕਿਤੇ ਕੇਸਗੜ੍ਹ ਸਾਹਿਬ ਨਾਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਬਹੁਤ ਵੱਡੀ ਹੈਗੀ ਹੈ। ਇਸ ਨੂੰ ਕਿਵੇਂ ਦੇਖ ਰਹੇ ਹੈਗੇ ਹੋ, ਕਿਉਂਕਿ ਤੁਹਾਡੇ ਤੇ ਹੀ ਵਿਸ਼ਵਾਸ ਪ੍ਰਗਟਾਇਆ ਗਿਆ ਹੈਗਾ ਹੈ ਸਾਰੇ ਦੇ ਸਾਰੇ ਅੰਤਰਿਮ ਕਮੇਟੀ ਦੇ ਮੈਂਬਰਾਂ ਵੱਲੋਂ, ਨਾਲ ਹੋਰਨਾਂ ਵੱਲੋਂ?
ਸਮੁੱਚੇ ਪੰਥ ਵੱਲੋਂ ਜੋ ਇਹ ਵੱਡੀ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ, ਉਹ ਸੌਂਪੀ ਗਈ ਹੈ। ਸੇਵਾਵਾਂ ਤਾਂ ਸਾਰੀਆਂ ਹੀ ਬਹੁਤ ਵੱਡੀਆਂ ਹੁੰਦੀਆਂ ਨੇ ਕਿ ਸ਼੍ਰੋਮਣੀ ਤਖਤ ਹੋਣ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੇਵਾ ਹੈ, ਬਹੁਤ ਜ਼ਿੰਮੇਵਾਰੀ ਵਾਲੀ ਸੇਵਾ ਹੈ ਔਰ ਜੋ ਵਿਸ਼ਵਾਸ ਪੰਥ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੇ ਉੱਤੇ ਜਤਾਇਆ ਗਿਆ ਹੈ, ਗੁਰੂ ਰਾਮਦਾਸ ਦੀ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਦੇ ਨਾਲ ਵਿਸ਼ਵਾਸ ਜਿਹੜਾ ਉਹਨੂੰ ਪੂਰੇ ਤਰ੍ਹਾਂ ਨਿਭਾਉਣ ਦਾ ਯਤਨ ਕਰਾਂਗੇ।
ਇੱਕ ਸਿੰਘ ਸਾਹਿਬ, ਜਿਹੜੀ ਐਸਜੀਪੀਸੀ ਪ੍ਰਧਾਨ ਨੇ ਵੀ ਗੱਲ ਕਹੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਸਵੈ ਇੱਛਾ ਜ਼ਾਹਿਰ ਕੀਤੀ ਸੀ ਕਿ ਪੰਥ ਦੀ ਬਹੁਤ ਵੱਡੇ ਪੱਧਰ ਤੇ ਮੰਗ ਹੈ ਕਿ ਇਹ ਸੇਵਾ ਜਿਹੜੀ ਪੱਕੇ ਤੌਰ ਤੇ ਕਿਸੇ ਨੂੰ ਦਿੱਤੀ ਜਾਵੇ, ਤਾਂ ਇਸ ਬਾਰੇ ਤੁਹਾਡੀ ਕੋਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਪਹਿਲਾਂ ਜਾਂ ਹੁਣ ਗੱਲ ਹੋਈ ਕੋਈ?
ਨਹੀਂ, ਕੋਈ ਇਸ ਵਿਸ਼ੇ ਤੇ ਕੋਈ ਗੱਲਬਾਤ ਨਹੀਂ ਹੋਈ।
ਪਰ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੇ ਤੋਂ ਪਹਿਲਾਂ ਉਹ ਸੇਵਾ ਨਿਭਾਉਂਦੇ ਰਹੇ ਨੇ, ਤੁਹਾਡਾ ਆਪਸੀ ਤਾਲਮੇਲ ਵੀ ਬਹੁਤ ਵਧੀਆ ਹੁਣ ਤੱਕ ਰਿਹਾ।
ਹਾਂ, ਦੇਖੋ, ਗਿਆਨੀ ਹਰਪ੍ਰੀਤ ਸਿੰਘ ਔਰ ਦਾਸ ਤਕਰੀਬਨ 6 ਸਾਲ ਇਕੱਠੇ ਅਸੀਂ ਸੇਵਾ ਨਿਭਾਈ ਹੈ, ਅੱਗੇ ਵੀ ਨਿਭਾਵਾਂਗੇ ਔਰ ਬਹੁਤ ਸਾਡਾ ਪਿਆਰ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਹਰ ਫੈਸਲਾ ਜਿਹੜਾ ਉਹ ਰਾਏ ਕਰਕੇ, ਸਲਾਹ ਮਸ਼ਵਰਾ ਕਰਕੇ ਅਸੀਂ ਕਰਦੇ ਰਹੇ ਹਾਂ ਔਰ ਅੱਗੇ ਤੋਂ ਵੀ ਜਿਹੜਾ ਪ੍ਰੇਮ ਪਿਆਰ ਦੇ ਨਾਲ ਸਾਰਾ ਜਿਹੜਾ ਜੋ ਸੇਵਾ ਅਸੀਂ ਰਲ ਕੇ ਨਿਭਾਵਾਂਗੇ।
ਰਘਵੀਰ ਜੀ, ਇੱਕ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਹੁਤ ਦੇਖਣ ਨੂੰ ਮਿਲਿਆ ਹੈਗਾ ਹੈ ਕਿ ਇਹ ਗੱਲ ਬਹੁਤ ਵਾਰ ਕਹੀ ਗਈ ਹੈਗੀ ਹੈ ਕਿ ਸਾਰੀਆਂ ਸਿੱਖ ਪੰਥਕ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਨੇ, ਨੁਮਾਇੰਦੇ ਹੈਗੇ ਨੇ, ਉਹ ਇਕੱਠੇ ਹੋ ਕੇ ਚੱਲਣ। ਤੁਸੀਂ ਦੇਖਿਆ ਹੋਣਾ ਬਿਆਨ ਹਮੇਸ਼ਾ ਜਦੋਂ ਵੀ ਸੰਦੇਸ਼ ਜਾਰੀ ਹੁੰਦਾ ਹੈ ਸਿੱਖ ਕੌਮ ਦੇ ਨਾਮ, ਇਹ ਗੱਲ ਜ਼ਰੂਰ ਕਹੀ ਜਾਂਦੀ ਹੈ ਕਿ ਤੁਸੀਂ ਉਹਨਾਂ ਸਿੱਖ ਸ਼ਖਸੀਅਤਾਂ ਨੂੰ ਇਕੱਠਾ ਕਰ ਪਾਓਗੇ, ਕਿਉਂਕਿ ਅੱਜ ਤੱਕ ਇਕੱਠੇ ਨਹੀਂ ਹੋਏ?
ਬਿਲਕੁਲ, ਗੁਰੂ ਸਾਹਿਬ ਕਿਰਪਾ ਕਰਨਗੇ, ਸਾਰਾ ਕੁਝ ਠੀਕ ਹੁੰਦਾ ਹੈ। ਕੋਈ ਐਸੀ ਗੱਲ ਨਹੀਂ ਹੈ ਕਿ ਕਿਸੇ ਚੀਜ਼ ਨੂੰ ਆਪਾਂ ਨੈਗੇਟਿਵ ਪੱਖ ਤੋਂ ਨਹੀਂ ਵੇਖ ਸਕਦੇ। ਪੰਥ ਦਾ ਪ੍ਰੇਮ, ਪੰਥ ਦਾ ਦਰਦ ਹਰ ਇੱਕ ਸਿੱਖ ਦੇ ਹਿਰਦੇ ਵਿੱਚ ਹੈ ਔਰ ਜਿੱਥੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਹੋਏਗੀ ਤਾਂ ਸਾਰਾ ਪੰਥ ਇਕੱਠਾ ਹੋਏਗਾ।
ਧਿਆਨ ਸਿੰਘ ਮਾਨ ਨੇ ਵੀ ਇੱਕ ਪੱਤਰ ਜਾਰੀ ਕੀਤਾ ਹੈਗਾ, ਉਹਨਾਂ ਨੇ ਵੀ ਕਿਹਾ ਹੈਗਾ ਕਿ ਮੈਂ ਪਹਿਲਾਂ ਜਥੇਦਾਰ ਇਕੱਠੇ ਹੋਣ ਆਪਸ ਦੇ ਵਿੱਚ, ਮੈਂ ਵੀ ਵਿੱਚ ਹੀ ਹਾਂ, ਤਾਂ ਫਿਰ ਹੀ ਜਾ ਕੇ ਪੰਥ ਇਕੱਠਾ ਹੋਏਗਾ। ਕੀ ਤੁਸੀਂ ਉਹਨਾਂ ਦੀ ਚਿੱਠੀ ਦਾ ਜਵਾਬ ਦਿਓਗੇ, ਉਹਨਾਂ ਦੇ ਕਹਿਣ ਤੇ ਸੱਦੋਗੇ ਜੀ?
ਚਿੱਠੀ ਦੇਖੋ, ਮੈਂ ਸੁਣੀ ਹੈ, ਮੈਂ ਚਿੱਠੀ ਪੜ੍ਹੀ ਨਹੀਂ ਕਿ ਚਿੱਠੀ 'ਚ ਉਹਨਾਂ ਨੇ ਕੀ ਲਿਖਿਆ। ਜੇਕਰ ਉਹਨਾਂ ਨੇ ਪੰਥਕ ਏਕਤਾ ਦਾ ਜਿਹੜਾ ਕਦਮ ਉਹਨਾਂ ਨੇ ਵਧਾਇਆ ਤੇ ਬਹੁਤ ਖੁਸ਼ੀ ਦੀ ਗੱਲ ਹੈ, ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਬਹੁਤ।
ਤੇ ਕਿੰਨੀ ਕੁ ਵੱਡੀ ਜ਼ਿੰਮੇਵਾਰੀ ਇਸ ਨੂੰ ਸਮਝਦੇ, ਕਿਉਂਕਿ ਕੌਮ ਦਾ ਸਭ ਤੋਂ ਸਰਵਉੱਚ ਇਹ ਅਸੀਂ ਕਹਿ ਸਕਦੇ ਕਿ ਜਿਹੜੀ ਸੇਵਾ ਹੈ?
ਬਹੁਤ ਵੱਡੀ ਇੱਕ ਜ਼ਿੰਮੇਵਾਰੀ ਹੈ ਜੀ ਔਰ ਗੁਰੂ ਦੀ ਕਿਰਪਾ ਤੋਂ ਬਿਨਾਂ ਤੇ ਸੰਗਤ ਦੇ ਸਹਿਯੋਗ ਤੋਂ ਬਿਨਾਂ, ਸੰਗਤ ਦੀ ਅਸੀਸ ਤੋਂ ਬਿਨਾਂ ਇਹ ਜਿਹੜੀ ਵੱਡੀ ਸੇਵਾ ਇਹ ਨਹੀਂ ਨਿਭ ਸਕਦੀ। ਗੁਰੂ ਕਿਰਪਾ ਕਰੇ, ਸੰਗਤ ਸਹਿਯੋਗ ਕਰੇ, ਇਹ ਜਿਹੜੀ ਸੇਵਾ ਹੈ ਇਹ ਬਹੁਤ ਚੜ੍ਹਦੀ ਕਲਾ ਦੇ ਨਾਲ ਨਿਭੇਗੀ।
ਜਦੋਂ ਲੱਗਦਾ ਕਿ ਹੋਰ ਫੈਸਲੇ ਲੈਣ ਦੀ ਜ਼ਰੂਰਤ ਹੋ ਸਕਦੀ ਹੈ ਕਿ ਕੀ ਫੈਸਲੇ ਲਿੱਤੇ ਜਾਣਗੇ ਸਿੱਖ ਪੰਥ ਵਾਸਤੇ?
ਬਹੁਤ ਬਹੁਤ ਧੰਨਵਾਦ।
ਜਿਵੇਂ ਜਿਵੇਂ ਹੁਣ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।